ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੱਦੇਨਜ਼ਰ ਜ਼ਿਲ੍ਹਾ ਮੈਜਿਸਟ੍ਰੇਟ ਪਟਿਆਲਾ ਦੇ ਵੱਲੋਂ 15 ਮਈ ਤੱਕ ਪਾਬੰਦੀਆਂ ਦੇ ਹੁਕਮ ਜਾਰੀ ਕੀਤੇ ਗਏ। ਹੁਕਮਾਂ ਦੇ ਵਿੱਚ ਦਰਸਾਏ ਜ਼ਰੂਰੀ ਸਮਾਨ ਦੀਆਂ ਦੁਕਾਨਾਂ ਤੋਂ ਬਿਨਾਂ ਬਾਕੀ ਸਾਰੀਆਂ ਗੈਰ ਜ਼ਰੂਰੀ ਦੁਕਾਨਾਂ ਬੰਦ ਰਹਿਣਗੀਆਂ ਅਤੇ ਮੈਡੀਸਨ ਦੀਆਂ ਦੁਕਾਨਾਂ ਨੂੰ ਛੱਡ ਕੇ ਨਾਭਾ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਸ਼ਹਿਰ ਦੇ ਵਿੱਚ 5 ਵਜੇ ਤੋਂ ਬਾਅਦ ਰਾਊਂਡ ਲਗਾ ਕੇ ਖੁੱਲ੍ਹੀਆਂ ਦੁਕਾਨਾਂ ਨੂੰ ਬੰਦ ਕਰਵਾਇਆ ਗਿਆ ਅਤੇ ਕਈ ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਕਿ ਉਹ ਆਪਣੀਆਂ ਦੁਕਾਨਾਂ ਸਰਕਾਰ ਦੁਆਰਾ ਨਿਰਧਾਰਿਤ ਸਮੇਂ ਤੇ ਬੰਦ ਕਰਕੇ ਸਮੇਂ ਸਿਰ ਆਪਣੇ ਘਰੇ ਪਹੁੰਚਣ, ਤਾਂ ਜੋ ਕਰੋਨਾ ਮਹਾਮਾਰੀ ਤੋਂ ਬਚਿਆ ਜਾ ਸਕੇ। ਇਸ ਮੌਕੇ ਪ੍ਰੈਸ ਦੇ ਨਾਲ ਗੱਲਬਾਤ ਕਰਦਿਆਂ ਨਾਇਬ ਤਹਿਸੀਲਦਾਰ ਅਤੇ ਐਸਐਚਓ ਨਾਭਾ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਨਵੀਆਂ ਹਦਾਇਤਾਂ ਅਨੁਸਾਰ ਟੂ ਵੀਲਰ ਤੇ ਇੱਕ ਹੀ ਸਵਾਰੀ ਜਾਂ ਫਿਰ ਜੇਕਰ ਪਰਿਵਾਰਕ ਮੈਂਬਰ ਹੋਵੇ ਤਾਂ ਮਾਸਕ ਲਗਾ ਕੇ ਸਫ਼ਰ ਕਰ ਸਕਦਾ ਹੈ। ਉਸੇ ਤਰ੍ਹਾਂ ਕਾਰ ਦੇ ਵਿੱਚ ਵੀ ਦੋ ਸਵਾਰੀਆਂ ਤੋਂ ਵੱਧ ਵਿਅਕਤੀ ਸਫ਼ਰ ਨਹੀਂ ਕਰ ਸਕਦੇ ਅਤੇ ਮਾਸਕ ਪਹਿਨਣਾ ਵੀ ਜ਼ਰੂਰੀ ਹੋਵੇਗਾ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਦੀਆਂ ਕਿਸੇ ਵੀ ਹਾਲਤ ਦੇ ਵਿੱਚ ਨਵੀਆਂ ਹਦਾਇਤਾਂ ਨੇ, ਉਹਨਾਂ ਦੀ ਪਾਲਣਾ ਕਰਾਈ ਜਾਵੇਗੀ।
ਕੱਲ੍ਹ ਤੋਂ ਨਵੀਆਂ ਗਾਈਡਲਾਈਨ ਥੋੜ੍ਹੀਆਂ ਜਿਹੀਆਂ ਅੱਜ ਸ਼ਾਮ ਨੂੰ ਵੀ ਆਉਣੀਆਂ ਨੇ, ਕੁਛ ਐਸਡੀਐਮ ਸਾਹਿਬ ਨੇ ਵੀ ਕਰਨੀਆਂ ਨੇ, ਜਿਹੜੀਆਂ ਵੀ ਡੀ ਸਾਹਿਬ ਵੱਲੋਂ ਆਉਣਗੀਆਂ, ਉਹਨਾਂ ਮੁਤਾਬਕ ਅਸੀਂ ਸਵੇਰੇ ਹੀ ਕਨਵੇ ਕਰ ਦਾਂਗੇ।
ਨਵੀਆਂ ਹਦਾਇਤਾਂ ਹੁਣ ਇਹ ਹੈ ਵੀ ਜਿਹੜਾ ਵੀ ਟੂ ਵੀਲਰ ਜਾ ਰਿਹਾ, ਟੂ ਵੀਲਰ ਦੇ ਉੱਤੇ ਇੱਕ ਬੰਦਾ ਹੀ ਸਵਾਰ ਹੋ ਸਕਦਾ। ਜੇਕਰ ਪਰਿਵਾਰ ਦਾ ਮੈਂਬਰ ਹੈ ਤਾਂ ਫਿਰ ਦੋ ਬੰਦੇ ਜਾ ਸਕਦੇ ਆ, ਉਹਨਾਂ ਦੇ ਮਾਸਕ ਪਹਿਨੇ ਹੋਣੇ ਚਾਹੀਦੇ ਆ। ਅਤੇ ਜਿਹੜੀ ਫੋਰ ਵੀਲਰ ਹੈ, ਫੋਰ ਵੀਲਰ ਦੇ ਵਿੱਚ ਜਿਹੜੀ ਹੈ ਉਹਦੇ ਵਿੱਚ ਸਿਰਫ ਦੋ ਬੰਦੇ ਹੀ ਅਲਾਊਡ ਹੈ, ਉਹਨਾਂ ਦੇ ਮਾਸਕ ਜਿਹੜੇ ਪਹਿਨੇ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਜਿਹੜੀਆਂ ਦੁਕਾਨਾਂ, ਜ਼ਰੂਰੀ ਸੇਵਾਵਾਂ ਵਾਲੀਆਂ ਦੁਕਾਨਾਂ ਨੂੰ ਛੱਡ ਕੇ ਬਾਕੀ ਸਾਰੀਆਂ ਦੁਕਾਨਾਂ ਲੋਕਡਾਊਨ ਕਰਕੇ ਬੰਦ ਹੈ। ਕਰਫਿਊ ਆ ਜਿਹੜਾ ਉਹ ਸ਼ੁੱਕਰਵਾਰ ਤੋਂ ਲੈ ਕੇ ਸ਼ਾਮ 6 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ, ਸੋਮਵਾਰ ਤੱਕ, ਉਹ ਵੀ ਲਗਾਤਾਰ ਜਿਹੜਾ ਜਾਰੀ ਆ ਆਲਰੇਡੀ ਪਹਿਲਾਂ ਵਾਂਗੂ।
ਸਰ, ਮਤਲਬ ਕਿਹੜੀ ਕਿਹੜੀ ਦੁਕਾਨਾਂ ਟੋਟਲੀ ਬੰਦ ਨੇ, ਕਿੰਨੀ ਤਰੀਕ ਤੱਕ ਬੰਦ ਨੇ?
ਇਹ 15 ਮਈ ਤੱਕ ਜਿਹੜੀਆਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਹੈ, 15 ਮਈ ਤੱਕ ਇਹ ਬੰਦ ਹੈ, ਜਿਹਦੇ ਵਿੱਚ ਜਿਹੜੀਆਂ ਕੈਮਿਸਟ ਦੀਆਂ ਦੁਕਾਨਾਂ, ਮਿਲਕ ਪ੍ਰੋਡਕਟ ਦੇ ਨਾਲ ਸੰਬੰਧਿਤ ਦੁਕਾਨਾਂ ਉਹ ਕਰ ਸਕਦੇ ਆ। ਜਿਹੜੇ ਹੋਟਲ ਹੈ ਉਹ ਹੋਮ ਡਿਲੀਵਰੀ ਦੇ ਸਕਦੇ ਆ, ਅਦਰਵਾਈਜ਼ ਖੋਲ੍ਹ ਕੋਈ ਨਹੀਂ ਸਕਦਾ, ਨਾ ਕੋਈ ਬਿਠਾ ਸਕੂਗਾ।
ਸਰ, ਕੋਈ ਕਰਿਆਨੇ ਵਗੈਰਾ ਦੀ ਦੁਕਾਨਾਂ ਜਾਂ?
ਕਰਿਆਨੇ ਦੀਆਂ ਬੰਦ ਹੈ, ਟੋਟਲੀ ਬੰਦ ਹੈ।
ਤੇ ਡੈਰੀ ਪ੍ਰੋਡਕਟ ਵਗੈਰਾ?
ਡੈਰੀ ਪ੍ਰੋਡਕਟ ਵਾਲੀਆਂ ਜਿਹੜੀਆਂ ਦੁਕਾਨਾਂ, ਉਹ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਸੀ, ਕਹਿੰਦੇ ਸਵੇਰੇ 2-2 ਘੰਟੇ ਤੇ ਸ਼ਾਮ ਨੂੰ 2-2 ਘੰਟੇ ਚੱਲ ਖੋਲ੍ਹ ਲਿਆ ਕਰਨ, ਕਿਉਂਕਿ ਉਹ ਜ਼ਰੂਰੀ ਅਵਸਥਾ 'ਚ ਹੁੰਦਾ, ਦੁੱਧ ਖਰਾਬ ਹੋਣ ਦਾ ਵੀ ਡਰ ਰਹਿੰਦਾ।
ਨਾਭਾ ਤੋਂ Tarun Mehta ਦੀ ਰਿਪੋਰਟ, SMZ news.